ਗੁਰਦੁਆਰਾ ਸ਼ਹੀਦਗੰਜ ਵਿੱਚ ਚੁਪਹਿਰਾ ਸਾਹਿਬ ਦੀ ਡਿਊਟੀ ਐਤਵਾਰ ਕਰਦੇ ਅਸੀਂ। ਮੁਲਾਜ਼ਮ ਜਿਹੜੇ ਆ ਉਹ ਟ੍ਰੈਫਿਕ ਦੇ ਮਤਲਬ ਥਾਂ ਥਾਂ ਤੇ ਤਾਇਨਾਤ ਕੀਤੇ ਗਏ ਆ, ਜਿਹੜੀ ਵੀ ਟ੍ਰੈਫਿਕ ਦੇ ਪੱਖੋਂ ਜਿਹੜੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਜਿਉਂ-ਜਿਉਂ ਮਤਲਬ ਗਾਂਹ ਅਗਲਿਆ ਜਿੱਦਾਂ ਐਤਵਾਰ ਆਉਂਦਾ ਤੇ ਹੋਰ ਸੰਗਤ ਵੱਧਦੀ ਆ, ਹੋਰ ਵੱਧਦੀ। ਸਾਡੀ ਕੋਸ਼ਿਸ਼ ਹੈ ਦੁਕਾਨਦਾਰਾਂ ਨੂੰ ਮਿਲ ਕੇ ਅਸੀਂ ਕਹਿ ਵੀ ਰਹੇ ਆ ਕਿ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਵਿੱਚ ਕਰੋ। ਆਪਣਾ ਸਿਸਟਮ ਦੇ ਨਾਲ ਵੇਖੋ ਦੁਕਾਨ ਉਹਨਾਂ ਨੇ ਸਹੀ ਸਮਾਨ ਲਾਇਆ। ਉਹ ਕੋਈ ਕੋਈ ਆ ਜਿਹੜਾ ਵਾ ਉਹਨੂੰ ਫਿਰ ਅਸੀਂ ਸਖਤੀ ਦੇ ਨਾਲ ਜਿਹੜਾ ਵਾ ਉਹਦਾ ਚੁੱਕਦੇ ਵੀ ਆ ਸਮਾਨ। ਵੱਲੋਂ ਵੀ ਇਹੀ ਹਦਾਇਤਾਂ ਕਿ ਤੁਸੀਂ ਕੋਸ਼ਿਸ਼ ਵੱਧ ਤੋਂ ਵੱਧ ਕਰੋ ਕਿ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਕੀਤੀਆਂ ਹੋਈਆਂ ਵਾ, ਬੱਸਾਂ ਨੂੰ ਤਰਤੀਬਵਾਰ ਲਾਇਆ ਜਾਂਦਾ। ਫਿਰ ਅਸੀਂ ਆਪਣੇ ਬੈਰੀਗੇਟਿੰਗ ਕੀਤੀ ਆ ਵੀ ਜਿੱਥੋਂ ਕੋਈ ਵਹੀਕਲ ਆਣ ਕੇ ਅਨਸੈਸਰੀ ਵਿੱਚ ਮਤਲਬ ਕੋਈ ਵੱਜਣ ਨਾ ਤੇ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ Gurdwara Shaheedan Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਕਿ ਅ, ਲੱਖਾਂ ਦੀ ਤਾਦਾਦ ਤੇ ਸੰਗਤ ਅ, ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ, ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚਦੀ ਹੈ Gurdwara Shaheedan Sahib ਵਿਖੇ, ਤਾਂ ਉੱਥੇ ਹੀ Police ਪ੍ਰਸ਼ਾਸਨ ਵੱਲੋਂ ਇੱਕ ਵਾਰ ਤੋਂ ਫੇਰ ਅ, ਜੋ ਅ, ਦੁਕਾਨਦਾਰਾਂ ਵੱਲੋਂ ਬਾਹਰ ਦੁਕਾਨਾਂ ਲਗਾਈਆਂ ਜਾਂਦੀਆਂ ਸਨ, ਰੋਡ ਬਲੌਕ ਕੀਤੀ ਜਾਂਦੀ ਸੀ, ਤਾਂ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਪੰਜਾਬ ਪੁਲਿਸ ਦੇ ਅਧਿਕਾਰੀ ਦਿਖਾਈ ਦੇ ਰਹੇ ਨੇ। ਉਹਨਾਂ ਦਾ ਜਿਹੜਾ ਸਮਾਨ ਹੈ ਉਹ ਜ਼ਬਤ ਵੀ ਕਰਦੇ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਇੱਕ ਵੱਡੀ ਕਾਰਵਾਈ ਪਾਉਂਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲੰਬੇ ਸਮੇਂ ਤੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ, ਲੰਬੇ ਸਮੇਂ ਤੋਂ ਮਨਾ ਕੀਤਾ ਜਾ ਰਿਹਾ ਸੀਗਾ ਕਿ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਉਸ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੀ ਅੱਜ ਇੱਕ ਵਾਰ ਫੇਰ ਤੋਂ ਹੁਣ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਸਾਡੇ ਨਾਲ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਸਰ, ਤੁਸੀਂ ਇੱਥੇ ਡਿਊਟੀ ਨਿਭਾਉਂਦੇ ਹੋ, ਅਕਸਰ ਦੇਖੀਦਾ ਹੈ ਕਿ ਪੂਰੀ ਰੋਡ ਖਾਲੀ ਅ, ਕਰਾਉਣ ਦੇ ਵਿੱਚ ਤੁਹਾਡਾ ਅਹਿਮ ਰੋਲ ਰਹਿੰਦਾ, ਤਾਂ ਹੁਣ ਅੱਜ ਕੀ ਕੀਤਾ ਜਾ ਰਿਹਾ, ਕੀ ਕਾਰਵਾਈ ਕਰ ਰਹੇ ਹੋ?
ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਗੰਜ ਵਿੱਚ ਚੁਪਹਿਰਾ ਸਾਹਿਬ ਦੀ ਡਿਊਟੀ ਐਤਵਾਰ ਕਰਦੇ ਅਸੀਂ। ਮੁਲਾਜ਼ਮ ਜਿਹੜੇ ਆ ਉਹ ਟ੍ਰੈਫਿਕ ਦੇ ਮਤਲਬ ਥਾਂ ਥਾਂ ਤੇ ਤਾਇਨਾਤ ਕੀਤੇ ਗਏ ਆ, ਜਿਹੜੀ ਵੀ ਟ੍ਰੈਫਿਕ ਦੇ ਪੱਖੋਂ ਜਿਹੜੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਅਸੀਂ ਆਪਣੇ ਵੱਲੋਂ ਪੂਰੀ ਮਤਲਬ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਵੀ ਪ੍ਰਕਾਰ ਦਾ ਸੜਕ ਦੇ ਉੱਤੇ ਜਾਮ ਨਾ ਲੱਗੇ, ਪਰ ਫਿਰ ਵੀ ਗੁਰੂ ਮਹਾਰਾਜ ਦੀ, ਬਾਬਾ ਜੀ ਦੀ ਇੰਨੀ ਜ਼ਿਆਦਾ ਕਿਰਪਾ ਕਿ ਸੰਗਤ ਦੀ ਆਮਦ ਜਿਹੜੀ ਆ ਨਾ ਉਹ ਮੈਂ ਹੁਣ ਲਗਭਗ ਸਾਲ ਡੇਢ ਸਾਲ ਤੋਂ ਐਤਵਾਰ ਸੇਵਾ ਕਰ ਰਿਹਾ, ਪਰ ਆਮਦ ਵੱਧਦੀ ਜਾ ਰਹੀ ਹੈ।
ਜਿਉਂ-ਜਿਉਂ ਮਤਲਬ ਗਾਂਹ ਅਗਲਿਆ ਜਿੱਦਾਂ ਐਤਵਾਰ ਆਉਂਦਾ ਤੇ ਹੋਰ ਸੰਗਤ ਵੱਧਦੀ ਆ, ਹੋਰ ਵੱਧਦੀ। ਸਾਡੀ ਕੋਸ਼ਿਸ਼ ਹੈ ਦੁਕਾਨਦਾਰਾਂ ਨੂੰ ਮਿਲ ਕੇ ਅਸੀਂ ਕਹਿ ਵੀ ਰਹੇ ਹਾਂ ਕਿ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਵਿੱਚ ਕਰੋ, ਕਿਉਂਕਿ ਇੱਥੇ ਜਿਹੜੇ ਸੰਗਤ ਦੇ ਜਿਹੜੇ ਵਹੀਕਲ ਆ ਉਹ ਵੀ ਅਸੀਂ ਖੜਾਉਣੇ ਹੁੰਦੇ ਆ ਤਰਤੀਬਵਾਰ, ਤੇ ਦੁਕਾਨਦਾਰਾਂ ਦੀ ਸਹਿਮਤੀ ਵੀ ਹੁੰਦੀ ਆ ਬਹੁਤ ਜ਼ਿਆਦਾ, ਕਈ ਕਰ ਰਹੇ ਆ ਤੇ ਕੁਛ ਜਿਹੜੇ ਆ ਵਿੱਚ ਨਹੀਂ ਕਰਦੇ, ਉਹਨਾਂ ਦਾ ਫਿਰ ਅਸੀਂ ਮਤਲਬ ਕਾਰਪੋਰੇਸ਼ਨ ਨੂੰ ਲੈ ਕੇ ਸਮਾਨ ਵੀ ਚੁੱਕਦੇ ਆ ਵੀ ਸੰਗਤ ਨੂੰ ਦਿੱਕਤ ਨਾ ਆਵੇ ਕਿਸੇ ਤਰ੍ਹਾਂ।
ਪਰ ਸਰ, ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ, ਇਹਨਾਂ ਨੂੰ ਸਮਝਾਇਆ ਜਾ ਰਿਹਾ, ਤਾਂ ਹੁਣ ਕੋਈ ਅਗਰ ਨਹੀਂ ਸੁਣਦਾ ਫੇਰ ਤਾਂ ਉਸੇ ਤਰ੍ਹਾਂ ਦਾ ਹਾਲ ਹੈ, ਤਾਂ ਕੀ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੇਕਰ ਨਾ ਮੰਨੇ ਤਾਂ?
ਹਾਂ, ਨਹੀਂ ਦੇਖੋ ਤੁਸੀਂ ਆ ਆਪਾਂ ਸਾਰਾ ਕੈਮਰਾ ਘੁਮਾ ਰਹੇ ਆ, ਬਹੁਤ ਵਧੀਆ ਜਿਹੜੇ ਦੁਕਾਨਦਾਰ ਕਈ ਆਪਣਾ ਸਿਸਟਮ ਦੇ ਨਾਲ ਵੇਖੋ ਦੁਕਾਨ ਉਹਨਾਂ ਨੇ ਸਹੀ ਸਮਾਨ ਲਾਇਆ। ਉਹ ਕੋਈ ਕੋਈ ਆ ਜਿਹੜਾ ਵਾ ਉਹਨੂੰ ਫਿਰ ਅਸੀਂ ਸਖਤੀ ਦੇ ਨਾਲ ਜਿਹੜਾ ਵਾ ਉਹਦਾ ਚੁੱਕਦੇ ਵੀ ਆ ਸਮਾਨ, ਔਰ ਨਾਲ ਨਾਲ ਕਾਰਪੋਰੇਸ਼ਨ ਨੂੰ ਵੀ ਅਸੀਂ ਇਨਫੋਰਮੇਸ਼ਨ ਦੇ, ਉਹ ਵੀ ਕਾਰਵਾਈ ਕੀਤੀ ਜਾਂਦੀ ਹੈ ਵੀ ਸੰਗਤਾਂ ਨੂੰ ਜਿਹੜਾ ਜਿੱਦਾਂ ਵਹੀਕਲ ਖੜਾਉਣ 'ਚ ਚੱਲਣ ਫਿਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਜਿਹੜੀ ਕਾਰਵਾਈ ਉਹ ਵੀ ਕੀਤੀ ਜਾਂਦੀ ਜੀ। ਪਰ ਇਹ ਤੇ ਲੰਬੇ ਸਮੇਂ ਤੋਂ ਤੁਸੀਂ ਇੱਥੇ ਡਿਊਟੀ ਕਰ ਰਹੇ ਹੋ, ਤਾਂ ਕੀ ਲੱਗਦਾ ਕਿ ਸੰਗਤ ਨੂੰ ਕਿਸ ਤਰ੍ਹਾਂ ਦੀ ਹੋਰ ਸਹੂਲਤ ਮਿਲਣੀ ਚਾਹੀਦੀ ਆ, ਬਤੌਰ Police ਅਧਿਕਾਰੀ ਵੀ ਵੇਖਿਆ ਜਾਵੇ ਜਾਂ ਫਿਰ ਕਿਉਂਕਿ ਇੱਥੇ ਡਿਊਟੀ ਨਹੀਂ, ਇੱਕ ਆਪਾਂ ਕਹਿ ਸਕਦੇ ਸੇਵਾ ਨਿਭਾ ਰਹੇ ਹੋ
ਹਾਂ ਦੇਖੋ, ਮਤਲਬ ਸੇਵਾ ਭਾਵਨਾ ਦੇ ਨਾਲ ਹੀ ਡਿਊਟੀ ਸਾਰੇ ਮੁਲਾਜ਼ਮ ਕਰਦੇ ਆ। ਐਤਵਾਰ ਨੂੰ ਤਾਂ ਬਹੁਤ ਜ਼ਿਆਦਾ ਸ਼ਰਧਾ ਨਾਲ ਡਿਊਟੀ ਕਰਦੇ ਆ, ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ, ਸਾਨੂੰ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਇਹੀ ਹਦਾਇਤਾਂ ਕਿ ਤੁਸੀਂ ਕੋਸ਼ਿਸ਼ ਵੱਧ ਤੋਂ ਵੱਧ ਕਰੋ ਕਿ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਹੁਣ ਦੇਖੋ ਅਸੀਂ ਦੂਰ ਦੂਰ ਚਾਰ ਚਫੇਰੇ ਜਿਹੜੇ ਟ੍ਰੈਫਿਕ ਦੇ ਜਿਹੜੇ ਆ ਉਹ ਡਿਵਰਸ਼ਨਾਂ ਕੀਤੀਆਂ ਹੋਈਆਂ ਵਾ, ਬੱਸਾਂ ਨੂੰ ਤਰਤੀਬਵਾਰ ਲਾਇਆ ਜਾਂਦਾ। ਫਿਰ ਅਸੀਂ ਆਪਣੇ ਬੈਰੀਗੇਟਿੰਗ ਕੀਤੀ ਆ ਵੀ ਜਿੱਥੋਂ ਕੋਈ ਵਹੀਕਲ ਆਣ ਕੇ ਅਨਸੈਸਰੀ ਵਿੱਚ ਮਤਲਬ ਕੋਈ ਵੱਜਣ ਨਾ ਤੇ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਜੀ। ਪਰ ਇਸ ਦੇ ਨਾਲ ਨਾਲ ਇੱਕ ਵਾਰੀ ਜ਼ਰੂਰ ਮੈਂ ਵੀ ਚਾਹੂੰਗਾ ਕਿ ਇੱਕ ਵਾਰੀ ਡਿਵਰਜਨ ਜਿਹੜੀ ਹੈਗੀ ਉਹ ਵੀ ਦੱਸ ਦਿੱਤਾ ਜਾਵੇ, ਜਿਹੜੀ ਸੰਗਤ ਬਾਹਰੋਂ ਆਉਂਦੀ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇਸ ਦਿਨ ਆਪਾਂ ਇਸ ਰੂਟ ਤੋਂ ਨਹੀਂ ਜਾਣਾ।
ਹਾਂਜੀ ਦੇਖੋ, ਇਧਰੋਂ ਅਸੀਂ ਸੁਲਤਾਨਵਿੰਡ ਥਾਣਾ ਜਿਹੜਾ ਬੀ ਡਿਵੀਜ਼ਨ ਤੋਂ, ਉੱਥੋਂ ਅਸੀਂ ਬੱਸਾਂ ਦੀ ਜਿਹੜੀ ਆ ਉਹ ਗਾੜੀ ਅਸੀਂ ਅੱਗੇ ਨਹੀਂ ਆਉਣ ਦਿੰਦੇ, ਕਿਉਂਕਿ ਬੱਸਾਂ ਜੇ ਆਉਂਦੀਆਂ ਤੇ ਫਿਰ ਦਿੱਕਤ ਆਉਂਦੀ ਹੈ। ਫਿਰ ਗੁਰੂ ਰਾਮਦਾਸ ਕੱਟ ਪਿੱਛੇ ਪੌੜੀ ਵਾਲਾ ਚੌਂਕ, ਉੱਥੋਂ ਸੰਗਤ ਜਿਹੜੀ ਆ ਉਹ ਪੈਦਲ ਤੁਰ ਕੇ ਆਉਂਦੀ ਆ, ਤੇ ਪੌੜੀ ਵਾਲੇ ਚੌਂਕ ਤੋਂ ਅਸੀਂ ਜਿਹੜੀ ਆ ਉਹ ਈ ਰਿਕਸ਼ਾ ਦੀ ਡਿਵਰਸ਼ਨ ਕਰਦੇ ਆ। ਇਧਰੋਂ ਅਸੀਂ ਗੰਦੇ ਨਾਲੇ ਦੇ ਉੱਤੋਂ ਜਿਹੜੇ ਆ ਉਹ ਡਿਵਰਸ਼ਨ ਕੀਤੀ ਹੋਈ ਆ, ਅੰਦਰ ਨੂੰ ਬੈਰੀਗੇਟਿੰਗ ਲਾਏ ਵੀ ਅੰਦਰ ਨੂੰ ਵਹੀਕਲ ਕਾਰਾਂ ਵਗੈਰਾ ਨਾ ਆਉਣ। ਸੰਗਤ ਨੂੰ ਜਿਹੜੀ ਆ ਵੀ ਵੱਧ ਤੋਂ ਵੱਧ ਅਸੀਂ ਬੇਨਤੀ ਵੀ ਕਰਦੇ ਆ ਕਿ ਤੁਸੀਂ ਆਪਣੇ ਵਹੀਕਲ ਬਾਹਰ ਖੜਾਓ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਉਂਦੀ ਆ ਤੇ ਜਿਹੜੇ ਮਤਲਬ ਜਿਉਂ ਵਹੀਕਲ ਜ਼ਿਆਦਾ ਆਉਣਗੇ ਤੇ ਫਿਰ ਸਾਨੂੰ ਇਹ ਜਗ੍ਹਾ ਜਿਹੜੀ ਆ ਇਹ ਘੱਟ ਪੈ ਜਾਂਦੀ ਹੈ, ਸੰਗਤ ਦੇ ਪੈਦਲ ਚੱਲਣ ਦੇ ਵਿੱਚ ਦਿੱਕਤ ਆਉਂਦੀ ਹੈ।
ਤਾਂ ਹੁਣ ਅੱਜ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜੇਕਰ ਨਾ ਕੋਈ ਮੰਨਿਆ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹਾਂ ਦੇਖੋ, ਅਸੀਂ ਸਵੇਰ ਤੋਂ ਹੀ ਮਤਲਬ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ। ਮੈਂ ਇੱਥੇ ਕੋਸ਼ਿਸ਼ ਕਰਦਾ ਸਾਢੇ ਕੁ ਪੰਜ ਛੇ ਵਜੇ ਮੈਂ ਆ ਜਾਂਦਾ ਐਤਵਾਰ, ਮੁਲਾਜ਼ਮ ਵੀ ਟਾਈਮ ਨਾਲ ਆ ਜਾਂਦੇ। ਹੁਣ ਅਸੀਂ ਸਾਰੀਆਂ ਦੁਕਾਨਾਂ ਦਾ ਸਮਾਨ ਤੁਸੀਂ ਕੈਮਰਾ ਘੁਮਾ ਕੇ ਦੇਖੋ, ਸਿਸਟਮੈਟੀਕਲ ਉਹਨਾਂ ਨੇ ਕੀਤਾ ਹੋਇਆ, ਤੇ ਅਸੀਂ ਜਿਹੜੀ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਗਾਂਹ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜੇ ਵਹੀਕਲ ਆ ਉਹਨਾਂ ਨੂੰ ਜਿਹੜਾ ਬਿਲਕੁਲ ਤਰਤੀਬਵਾਰ ਔਰ ਕੋਸ਼ਿਸ਼ ਕਰਿਆ ਕਰੋ ਜਿੱਥੇ ਸਾਡੀ ਪਾਰਕਿੰਗ ਆ ਟੂ ਵੀਲਰ ਦੀ ਉੱਥੇ ਕਰਨ, ਕਿਉਂਕਿ ਕਈ ਇਹੋ ਜਿਹੇ ਵੀ ਮਤਲਬ ਐਤਵਾਰ ਹੋ ਜਾਂਦਾ ਚਾਂਸ ਕਿ ਉਹ ਜਿੱਦਾਂ ਮੋਟਰਸਾਈਕਲ ਕੋਈ ਗੁੰਮ ਹੋ ਜਾਂਦੇ, ਤੇ ਉਹ ਫਿਰ ਮੇਰੀ ਬੇਨਤੀ ਇਹੀ ਤੁਹਾਡੇ ਮਾਧਿਅਮ ਰਾਹੀਂ ਕਿ ਆਪਣੇ ਆਪਣੇ ਜਿਹੜੇ ਵਹੀਕਲ ਤਰਤੀਬਵਾਰ ਤੇ ਪਾਰਕਿੰਗ ਦੇ ਵਿੱਚ ਲਾਓ।
ਜੀ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਐਸਾ ਨਾਲਾ ਅਧਿਕਾਰੀ ਤਾਂ ਉਹਨਾਂ ਵੱਲੋਂ ਅੱਜ Gurdwara Shaheedan Sahib ਜੀ ਦੇ ਬਾਹਰ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਦੁਕਾਨਾਂ ਦੇ ਬਾਹਰ ਜਿਹੜੇ ਲੋਕ ਸਮਾਨ ਲਗਾ ਦਿੰਦੇ ਨੇ ਆਪਣਾ, ਤਾਂ ਉਸ ਨੂੰ ਲੈ ਕੇ ਜਿਹੜਾ ਅੱਜ ਰੋਕਿਆ ਵੀ ਜਾ ਰਿਹਾ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਸ ਦੇ ਨਾਲ ਨਾਲ ਇੱਕ ਹੋਰ ਅਪੀਲ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ ਕਿ ਜਿਹੜੇ ਵਹੀਕਲ ਹੈਗੇ ਨੇ ਉਹ ਜ਼ਰੂਰ ਜਿਹੜੀ ਪਾਰਕਿੰਗਸ ਹੈਗੀਆਂ ਨੇ ਜਾਂ ਕਮੇਟੀ ਵੱਲੋਂ ਪਾਰਕਿੰਗਸ ਹੈਗੀਆਂ ਨੇ, ਤਾਂ ਉਹਨਾਂ ਪਾਰਕਿੰਗਾਂ ਦੇ ਵਿੱਚ ਜਿਹੜੇ ਆਪਣੇ ਵਹੀਕਲ ਖੜਾਏ ਜਾਣ ਤਾਂ ਜੋ ਕਿਸੇ ਦਾ ਕੋਈ ਵਹੀਕਲ ਚੋਰੀ ਨਾ ਹੋ ਸਕੇ ਜਾਂ ਕਿਸੇ ਦਾ ਵਹੀਕਲ ਕੋਈ ਲੈ ਕੇ ਨਾ ਜਾ ਸਕੇ ਹੋਰ ਬੰਦਾ, ਤਾਂ ਜੋ ਉਹਨਾਂ ਨੂੰ ਵੀ ਆਪਣੀ ਵਹੀਕਲ ਦੀ ਵੀ ਸੇਫਟੀ ਹੋਵੇ ਤੇ ਨਾਲ ਦੀ ਨਾਲ ਗੁਰੂ ਘਰ ਵੀ ਜਿਹੜੇ ਨਤਮਸਤਕ ਹੋ ਕੇ ਸਹੀ ਤਰ੍ਹਾਂ ਆਪਣੇ ਘਰ ਵਾਪਸ ਜਾ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਿਖਿਆ ਸੁਣਕ ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਗੁਰਦੁਆਰਾ ਸ਼ਹੀਦਗੰਜ ਵਿੱਚ ਚੁਪਹਿਰਾ ਸਾਹਿਬ ਦੀ ਡਿਊਟੀ ਐਤਵਾਰ ਕਰਦੇ ਅਸੀਂ। ਮੁਲਾਜ਼ਮ ਜਿਹੜੇ ਆ ਉਹ ਟ੍ਰੈਫਿਕ ਦੇ ਮਤਲਬ ਥਾਂ ਥਾਂ ਤੇ ਤਾਇਨਾਤ ਕੀਤੇ ਗਏ ਆ, ਜਿਹੜੀ ਵੀ ਟ੍ਰੈਫਿਕ ਦੇ ਪੱਖੋਂ ਜਿਹੜੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਜਿਉਂ-ਜਿਉਂ ਮਤਲਬ ਗਾਂਹ ਅਗਲਿਆ ਜਿੱਦਾਂ ਐਤਵਾਰ ਆਉਂਦਾ ਤੇ ਹੋਰ ਸੰਗਤ ਵੱਧਦੀ ਆ, ਹੋਰ ਵੱਧਦੀ। ਸਾਡੀ ਕੋਸ਼ਿਸ਼ ਹੈ ਦੁਕਾਨਦਾਰਾਂ ਨੂੰ ਮਿਲ ਕੇ ਅਸੀਂ ਕਹਿ ਵੀ ਰਹੇ ਹਾਂ ਕਿ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਵਿੱਚ ਕਰੋ। ਆਪਣਾ ਸਿਸਟਮ ਦੇ ਨਾਲ ਵੇਖੋ ਦੁਕਾਨ ਉਹਨਾਂ ਨੇ ਸਹੀ ਸਮਾਨ ਲਾਇਆ। ਉਹ ਕੋਈ ਕੋਈ ਆ ਜਿਹੜਾ ਵਾ ਉਹਨੂੰ ਫਿਰ ਅਸੀਂ ਸਖਤੀ ਦੇ ਨਾਲ ਜਿਹੜਾ ਵਾ ਉਹਦਾ ਚੁੱਕਦੇ ਵੀ ਆ ਸਮਾਨ। ਵੱਲੋਂ ਵੀ ਇਹੀ ਹਦਾਇਤਾਂ ਕਿ ਤੁਸੀਂ ਕੋਸ਼ਿਸ਼ ਵੱਧ ਤੋਂ ਵੱਧ ਕਰੋ ਕਿ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਕੀਤੀਆਂ ਹੋਈਆਂ ਵਾ, ਬੱਸਾਂ ਨੂੰ ਤਰਤੀਬਵਾਰ ਲਾਇਆ ਜਾਂਦਾ। ਫਿਰ ਅਸੀਂ ਆਪਣੇ ਬੈਰੀਗੇਟਿੰਗ ਕੀਤੀ ਆ ਵੀ ਜਿੱਥੋਂ ਕੋਈ ਵਹੀਕਲ ਆਣ ਕੇ ਅਨਸੈਸਰੀ ਵਿੱਚ ਮਤਲਬ ਕੋਈ ਵੱਜਣ ਨਾ ਤੇ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ Gurdwara Shaheedan Sahib ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ, ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚਦੀ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਤਾਂ ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਵਾਰ ਤੋਂ ਫੇਰ ਜੋ ਦੁਕਾਨਦਾਰਾਂ ਵੱਲੋਂ ਬਾਹਰ ਦੁਕਾਨਾਂ ਲਗਾਈਆਂ ਜਾਂਦੀਆਂ ਸਨ, ਰੋਡ ਬਲਾਕ ਕੀਤੀ ਜਾਂਦੀ ਸੀ, ਤਾਂ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਪੰਜਾਬ ਪੁਲਿਸ ਦੇ ਅਧਿਕਾਰੀ ਦਿਖਾਈ ਦੇ ਰਹੇ ਨੇ। ਉਹਨਾਂ ਦਾ ਜਿਹੜਾ ਸਮਾਨ ਹੈ ਉਹ ਜ਼ਬਤ ਵੀ ਕਰਦੇ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਇੱਕ ਵੱਡੀ ਕਾਰਵਾਈ ਪਾਉਂਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲੰਬੇ ਸਮੇਂ ਤੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ, ਲੰਬੇ ਸਮੇਂ ਤੋਂ ਮਨਾ ਕੀਤਾ ਜਾ ਰਿਹਾ ਸੀਗਾ ਕਿ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਉਸ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੀ ਅੱਜ ਇੱਕ ਵਾਰ ਫੇਰ ਤੋਂ ਹੁਣ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਸਾਡੇ ਨਾਲ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਸਰ, ਤੁਸੀਂ ਇੱਥੇ ਡਿਊਟੀ ਨਿਭਾਉਂਦੇ ਹੋ, ਅਕਸਰ ਦੇਖੀਦਾ ਕਿ ਪੂਰੀ ਰੋਡ ਖਾਲੀ ਕਰਾਉਣ ਦੇ ਵਿੱਚ ਤੁਹਾਡਾ ਅਹਿਮ ਰੋਲ ਰਹਿੰਦਾ, ਤਾਂ ਹੁਣ ਅੱਜ ਕੀ ਕੀਤਾ ਜਾ ਰਿਹਾ, ਕੀ ਕਾਰਵਾਈ ਕਰ ਰਹੇ ਹੋ?
ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਗੰਜ ਵਿੱਚ ਚੁਪਹਿਰਾ ਸਾਹਿਬ ਦੀ ਡਿਊਟੀ ਐਤਵਾਰ ਕਰਦੇ ਅਸੀਂ। ਮੁਲਾਜ਼ਮ ਜਿਹੜੇ ਆ ਉਹ ਟ੍ਰੈਫਿਕ ਦੇ ਮਤਲਬ ਥਾਂ ਥਾਂ ਤੇ ਤਾਇਨਾਤ ਕੀਤੇ ਗਏ ਆ, ਜਿਹੜੀ ਵੀ ਟ੍ਰੈਫਿਕ ਦੇ ਪੱਖੋਂ ਜਿਹੜੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਅਸੀਂ ਆਪਣੇ ਵੱਲੋਂ ਪੂਰੀ ਮਤਲਬ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਵੀ ਪ੍ਰਕਾਰ ਦਾ ਸੜਕ ਦੇ ਉੱਤੇ ਜਾਮ ਨਾ ਲੱਗੇ, ਪਰ ਫਿਰ ਵੀ ਗੁਰੂ ਮਹਾਰਾਜ ਦੀ, ਬਾਬਾ ਜੀ ਦੀ ਇੰਨੀ ਜ਼ਿਆਦਾ ਕਿਰਪਾ ਕਿ ਸੰਗਤ ਦੀ ਆਮਦ ਜਿਹੜੀ ਆ ਨਾ, ਉਹ ਮੈਂ ਹੁਣ ਲਗਭਗ ਸਾਲ ਡੇਢ ਸਾਲ ਤੋਂ ਐਤਵਾਰ ਸੇਵਾ ਕਰ ਰਿਹਾ, ਪਰ ਆਮਦ ਵੱਧਦੀ ਜਾ ਰਹੀ ਹੈ। ਜਿਉਂ-ਜਿਉਂ ਮਤਲਬ ਗਾਂਹ ਅਗਲਿਆ ਜਿੱਦਾਂ ਐਤਵਾਰ ਆਉਂਦਾ ਤੇ ਹੋਰ ਸੰਗਤ ਵੱਧਦੀ ਆ, ਹੋਰ ਵੱਧਦੀ। ਸਾਡੀ ਕੋਸ਼ਿਸ਼ ਹੈ ਦੁਕਾਨਦਾਰਾਂ ਨੂੰ ਮਿਲ ਕੇ ਅਸੀਂ ਕਹਿ ਵੀ ਰਹੇ ਹਾਂ ਕਿ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਵਿੱਚ ਕਰੋ, ਕਿਉਂਕਿ ਇੱਥੇ ਜਿਹੜੇ ਸੰਗਤ ਦੇ ਜਿਹੜੇ ਵਹੀਕਲ ਆ ਉਹ ਵੀ ਅਸੀਂ ਖੜਾਉਣੇ ਹੁੰਦੇ ਆ ਤਰਤੀਬਵਾਰ, ਤੇ ਦੁਕਾਨਦਾਰਾਂ ਦੀ ਸਹਿਮਤੀ ਵੀ ਹੁੰਦੀ ਆ ਬਹੁਤ ਜ਼ਿਆਦਾ, ਕਈ ਕਰ ਰਹੇ ਆ ਤੇ ਕੁਛ ਜਿਹੜੇ ਆ ਵਿੱਚ ਨਹੀਂ ਕਰਦੇ, ਉਹਨਾਂ ਦਾ ਫਿਰ ਅਸੀਂ ਮਤਲਬ ਕਾਰਪੋਰੇਸ਼ਨ ਨੂੰ ਲੈ ਕੇ ਸਮਾਨ ਵੀ ਚੁੱਕਦੇ ਆ ਵੀ ਸੰਗਤ ਨੂੰ ਦਿੱਕਤ ਨਾ ਆਵੇ ਕਿਸੇ ਤਰ੍ਹਾਂ।
ਪਰ ਸਰ, ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ, ਇਹਨਾਂ ਨੂੰ ਸਮਝਾਇਆ ਜਾ ਰਿਹਾ, ਤਾਂ ਹੁਣ ਕੋਈ ਅਗਰ ਨਹੀਂ ਸੁਣਦਾ ਫੇਰ ਤਾਂ ਉਸੇ ਤਰ੍ਹਾਂ ਦਾ ਹਾਲ ਹੈ, ਤਾਂ ਕੀ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੇਕਰ ਨਾ ਮੰਨੇ ਤਾਂ?
ਹਾਂ ਨਹੀਂ, ਦੇਖੋ ਤੁਸੀਂ ਆ ਆਪਾਂ ਸਾਰਾ ਕੈਮਰਾ ਘੁਮਾ ਰਹੇ ਆ, ਬਹੁਤ ਵਧੀਆ ਜਿਹੜੇ ਦੁਕਾਨਦਾਰ ਕਈ ਆਪਣਾ ਸਿਸਟਮ ਦੇ ਨਾਲ ਵੇਖੋ ਦੁਕਾਨ ਉਹਨਾਂ ਨੇ ਸਹੀ ਸਮਾਨ ਲਾਇਆ। ਉਹ ਕੋਈ ਕੋਈ ਆ ਜਿਹੜਾ ਵਾ ਉਹਨੂੰ ਫਿਰ ਅਸੀਂ ਸਖਤੀ ਦੇ ਨਾਲ ਜਿਹੜਾ ਵਾ ਉਹਦਾ ਚੁੱਕਦੇ ਵੀ ਆ ਸਮਾਨ, ਔਰ ਨਾਲ ਨਾਲ ਕਾਰਪੋਰੇਸ਼ਨ ਨੂੰ ਵੀ ਅਸੀਂ ਇਨਫੋਰਮੇਸ਼ਨ ਦੇ, ਉਹ ਵੀ ਕਾਰਵਾਈ ਕੀਤੀ ਜਾਂਦੀ ਹੈ ਵੀ ਸੰਗਤਾਂ ਨੂੰ ਜਿਹੜਾ ਜਿੱਦਾਂ ਵਹੀਕਲ ਖੜਾਉਣ 'ਚ, ਚੱਲਣ ਫਿਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਜਿਹੜੀ ਕਾਰਵਾਈ ਉਹ ਵੀ ਕੀਤੀ ਜਾਂਦੀ ਜੀ। ਪਰ ਇਹ ਤੇ ਲੰਬੇ ਸਮੇਂ ਤੋਂ ਤੁਸੀਂ ਇੱਥੇ ਡਿਊਟੀ ਕਰ ਰਹੇ ਹੋ, ਤਾਂ ਕੀ ਲੱਗਦਾ ਕਿ ਸੰਗਤ ਨੂੰ ਕਿਸ ਤਰ੍ਹਾਂ ਦੀ ਹੋਰ ਸਹੂਲਤ ਮਿਲਣੀ ਚਾਹੀਦੀ ਆ, ਬਤੌਰ ਪੁਲਿਸ ਅਧਿਕਾਰੀ ਵੀ ਵੇਖਿਆ ਜਾਵੇ ਜਾਂ ਫਿਰ ਕਿਉਂਕਿ ਇੱਥੇ ਡਿਊਟੀ ਨਹੀਂ, ਇੱਕ ਆਪਾਂ ਕਹਿ ਸਕਦੇ ਸੇਵਾ ਨਿਭਾ ਰਹੇ ਹੋ।
ਹਾਂ ਦੇਖੋ, ਮਤਲਬ ਸੇਵਾ ਭਾਵਨਾ ਦੇ ਨਾਲ ਹੀ ਡਿਊਟੀ ਸਾਰੇ ਮੁਲਾਜ਼ਮ ਕਰਦੇ ਆ। ਐਤਵਾਰ ਨੂੰ ਤਾਂ ਬਹੁਤ ਜ਼ਿਆਦਾ ਸ਼ਰਧਾ ਨਾਲ ਡਿਊਟੀ ਕਰਦੇ ਆ, ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ, ਸਾਨੂੰ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਇਹੀ ਹਦਾਇਤਾਂ ਕਿ ਤੁਸੀਂ ਕੋਸ਼ਿਸ਼ ਵੱਧ ਤੋਂ ਵੱਧ ਕਰੋ ਕਿ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਹੁਣ ਦੇਖੋ, ਅਸੀਂ ਦੂਰ ਦੂਰ ਚਾਰ ਚਫੇਰੇ ਜਿਹੜੇ ਟ੍ਰੈਫਿਕ ਦੇ ਜਿਹੜੇ ਆ ਉਹ ਡਿਵਰਸ਼ਨਾਂ ਕੀਤੀਆਂ ਹੋਈਆਂ ਵਾ, ਬੱਸਾਂ ਨੂੰ ਤਰਤੀਬਵਾਰ ਲਾਇਆ ਜਾਂਦਾ। ਫਿਰ ਅਸੀਂ ਆਪਣੇ ਬੈਰੀਗੇਟਿੰਗ ਕੀਤੀ ਆ ਵੀ ਜਿੱਥੋਂ ਕੋਈ ਵਹੀਕਲ ਆਣ ਕੇ ਅਨਸੈਸਰੀ ਵਿੱਚ ਮਤਲਬ ਕੋਈ ਵੱਜਣ ਨਾ ਤੇ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਪਰ ਇਸ ਦੇ ਨਾਲ ਨਾਲ ਇੱਕ ਵਾਰੀ ਜ਼ਰੂਰ ਮੈਂ ਵੀ ਚਾਹੂੰਗਾ ਕਿ ਇੱਕ ਵਾਰੀ ਡਿਵਰਜਨ ਜਿਹੜੀ ਹੈਗੀ ਉਹ ਵੀ ਦੱਸ ਦਿੱਤਾ ਜਾਵੇ, ਜਿਹੜੀ ਸੰਗਤ ਬਾਹਰੋਂ ਆਉਂਦੀ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇਸ ਦਿਨ ਆਪਾਂ ਇਸ ਰੂਟ ਤੋਂ ਨਹੀਂ ਜਾਣਾ।
ਹਾਂਜੀ, ਦੇਖੋ, ਇਧਰੋਂ ਅਸੀਂ ਸੁਲਤਾਨਵਿੰਡ ਥਾਣਾ ਜਿਹੜਾ ਬੀ ਡਿਵੀਜ਼ਨ ਤੋਂ, ਉੱਥੋਂ ਅਸੀਂ ਬੱਸਾਂ ਦੀ ਜਿਹੜੀ ਆ ਉਹ ਗਾੜੀ ਅਸੀਂ ਅੱਗੇ ਨਹੀਂ ਆਉਣ ਦਿੰਦੇ, ਕਿਉਂਕਿ ਬੱਸਾਂ ਜੇ ਆਉਂਦੀਆਂ ਤੇ ਫਿਰ ਦਿੱਕਤ ਆਉਂਦੀ ਹੈ। ਫਿਰ ਗੁਰੂ ਰਾਮਦਾਸ ਕੱਟ ਪਿੱਛੇ ਪੌੜੀ ਵਾਲਾ ਚੌਂਕ, ਉੱਥੋਂ ਸੰਗਤ ਜਿਹੜੀ ਆ ਉਹ ਪੈਦਲ ਤੁਰ ਕੇ ਆਉਂਦੀ ਆ ਤੇ ਪੌੜੀ ਵਾਲੇ ਚੌਂਕ ਤੋਂ ਅਸੀਂ ਜਿਹੜੀ ਆ ਉਹ ਈ ਰਿਕਸ਼ਾ ਦੀ ਡਿਵਰਸ਼ਨ ਕਰਦੇ ਆ। ਇਧਰੋਂ ਅਸੀਂ ਗੰਦੇ ਨਾਲੇ ਦੇ ਉੱਤੋਂ ਜਿਹੜੇ ਆ ਉਹ ਡਿਵਰਸ਼ਨ ਕੀਤੀ ਹੋਈ ਆ, ਅੰਦਰ ਨੂੰ ਬੈਰੀਗੇਟਿੰਗ ਲਾਏ ਵੀ ਅੰਦਰ ਨੂੰ ਵਹੀਕਲ ਕਾਰਾਂ ਵਗੈਰਾ ਨਾ ਆਉਣ। ਸੰਗਤ ਨੂੰ ਜਿਹੜੀ ਆ ਵੀ ਵੱਧ ਤੋਂ ਵੱਧ ਅਸੀਂ ਬੇਨਤੀ ਵੀ ਕਰਦੇ ਆ ਕਿ ਤੁਸੀਂ ਆਪਣੇ ਵਹੀਕਲ ਬਾਹਰ ਖੜਾਓ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਉਂਦੀ ਆ ਤੇ ਜਿਹੜੇ ਮਤਲਬ ਜਿਉਂ ਵਹੀਕਲ ਜ਼ਿਆਦਾ ਆਉਣਗੇ ਤੇ ਫਿਰ ਸਾਨੂੰ ਇਹ ਜਗ੍ਹਾ ਜਿਹੜੀ ਆ ਇਹ ਘੱਟ ਪੈ ਜਾਂਦੀ ਹੈ, ਸੰਗਤ ਦੇ ਪੈਦਲ ਚੱਲਣ ਦੇ ਵਿੱਚ ਦਿੱਕਤ ਆਉਂਦੀ ਹੈ।
ਤਾਂ ਹੁਣ ਅੱਜ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜੇਕਰ ਨਾ ਕੋਈ ਮੰਨਿਆ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਹਾਂ, ਦੇਖੋ, ਅਸੀਂ ਸਵੇਰ ਤੋਂ ਹੀ ਮਤਲਬ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ। ਮੈਂ ਇੱਥੇ ਕੋਸ਼ਿਸ਼ ਕਰਦਾ ਸਾਢੇ ਕੁ ਪੰਜ ਛੇ ਵਜੇ ਮੈਂ ਆ ਜਾਂਦਾ ਐਤਵਾਰ, ਮੁਲਾਜ਼ਮ ਵੀ ਟਾਈਮ ਨਾਲ ਆ ਜਾਂਦੇ। ਹੁਣ ਅਸੀਂ ਸਾਰੀਆਂ ਦੁਕਾਨਾਂ ਦਾ ਸਮਾਨ ਤੁਸੀਂ ਕੈਮਰਾ ਘੁਮਾ ਕੇ ਦੇਖੋ, ਸਿਸਟਮੈਟੀਕਲ ਉਹਨਾਂ ਨੇ ਕੀਤਾ ਹੋਇਆ। ਤੇ ਅਸੀਂ ਜਿਹੜੀ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਗਾਂਹ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜੇ ਵਹੀਕਲ ਆ ਉਹਨਾਂ ਨੂੰ ਜਿਹੜਾ ਬਿਲਕੁਲ ਤਰਤੀਬਵਾਰ ਔਰ ਕੋਸ਼ਿਸ਼ ਕਰਿਆ ਕਰੋ ਜਿੱਥੇ ਸਾਡੀ ਪਾਰਕਿੰਗ ਆ ਟੂ ਵੀਲਰ ਦੀ ਉੱਥੇ ਕਰਨ, ਕਿਉਂਕਿ ਕਈ ਇਹੋ ਜਿਹੇ ਵੀ ਮਤਲਬ ਐਤਵਾਰ ਹੋ ਜਾਂਦਾ ਚਾਂਸ ਕਿ ਉਹ ਜਦੋਂ ਮੋਟਰਸਾਈਕਲ ਕੋਈ ਗੁੰਮ ਹੋ ਜਾਂਦੇ। ਤੇ ਉਹ ਫਿਰ ਮੇਰੀ ਬੇਨਤੀ ਇਹੀ ਤੁਹਾਡੇ ਮਾਧਿਅਮ ਰਾਹੀਂ ਕਿ ਆਪਣੇ ਆਪਣੇ ਜਿਹੜੇ ਵਹੀਕਲ ਤਰਤੀਬਵਾਰ ਤੇ ਪਾਰਕਿੰਗ ਦੇ ਵਿੱਚ ਲਾਓ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਐਸਾ ਨਾਲਾ ਅਧਿਕਾਰੀ ਤਾਂ ਉਹਨਾਂ ਵੱਲੋਂ ਅੱਜ Gurdwara Shaheedan Sahib ਜੀ ਦੇ ਬਾਹਰ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਦੁਕਾਨਾਂ ਦੇ ਬਾਹਰ ਜਿਹੜੇ ਲੋਕ ਸਮਾਨ ਲਗਾ ਦਿੰਦੇ ਨੇ ਆਪਣਾ, ਤਾਂ ਉਸ ਨੂੰ ਲੈ ਕੇ ਜਿਹੜਾ ਅੱਜ ਰੋਕਿਆ ਵੀ ਜਾ ਰਿਹਾ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਤਾਂ ਜੋ ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਸ ਦੇ ਨਾਲ ਨਾਲ ਇੱਕ ਹੋਰ ਅਪੀਲ punjabpolice ਵੱਲੋਂ ਕੀਤੀ ਗਈ ਹੈ ਕਿ ਜਿਹੜੇ ਵਹੀਕਲ ਹੈਗੇ ਨੇ ਉਹ ਜ਼ਰੂਰ ਜਿਹੜੀ ਪਾਰਕਿੰਗਸ ਹੈਗੀਆਂ ਨੇ ਜਾਂ ਕਮੇਟੀ ਵੱਲੋਂ ਪਾਰਕਿੰਗਸ ਹੈਗੀਆਂ ਨੇ, ਤਾਂ ਉਹਨਾਂ ਪਾਰਕਿੰਗਾਂ ਦੇ ਵਿੱਚ ਜਿਹੜੇ ਆਪਣੇ ਵਹੀਕਲ ਖੜਾਏ ਜਾਣ ਤਾਂ ਜੋ ਕਿਸੇ ਦਾ ਕੋਈ ਵਹੀਕਲ ਚੋਰੀ ਨਾ ਹੋ ਸਕੇ ਜਾਂ ਕਿਸੇ ਦਾ ਵਹੀਕਲ ਕੋਈ ਲੈ ਕੇ ਨਾ ਜਾ ਸਕੇ ਹੋਰ ਬੰਦਾ, ਤਾਂ ਜੋ ਉਹਨਾਂ ਨੂੰ ਵੀ।